ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਦਾਰ ਸਰਬਜੀਤ ਸਿੰਘ ਹੁਣਾਂ ਦੇ ਕੋਲ ਆਏ ਆ ਦੋਸਤੋ। ਕਾਫੀ ਵੀਡੀਓ ਪਹਿਲਾਂ ਵੀ ਆਪਾਂ ਪਾਈਆਂ ਨੇ ਤੇ ਅੱਜ ਵੀ ਦੋਸਤੋ ਨਗ ਜਿਹੜੇ ਤੁਹਾਨੂੰ ਤਿੰਨ ਦਿਖਾਉਣੇ ਆ ਇਸ ਕਿੱਲੇ ਦੇ ਉੱਪਰੋਂ। ਇੱਕ ਝੋਟੀ ਦਿਖਾਵਾਂਗੇ, ਉੱਚੇ ਬੱਚੇ ਦੇ ਵਿੱਚ ਆ ਦੋਸਤੋ, ਬਣੇ ਵੀ ਅੱਗੇ ਕਿੰਨੇ ਕੁ ਦਿਨਾਂ ਦਾ ਵੇਰਵਾ, ਉਹ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ। ਦੁੱਧ ਇਸ ਵਕਤ ਇਹਦੇ ਥੱਲੇ ਕਿੰਨਾ ਹਾਜ਼ਰ ਆ, ਸੋ ਪੂਰੀ ਡਿਟੇਲ ਮਿਲੂਗੀ। ਇੱਧਰ ਦੋਸਤੋ ਦੋ ਤੁਸੀਂ ਵਹਿੜਾਂ ਦੇਖ ਰਹੇ ਜੇ, HF breed ਦੇ ਵਿੱਚ ਕ੍ਰੋਸ ਅੰਗ ਦੇ ਵਿੱਚ ਇਹ ਵਹਿੜਾਂ ਨੇ। ਸੋ ਬਿਲਕੁਲ ਵਾਈਟ ਤੇ ਬਲੈਕ ਡੱਬੀ ਆ, ਠੀਕ ਆ ਜੀ। ਤੇ ਦੋਨੋਂ ਵਹਿੜਾਂ ਗੱਭਣਾਂ, ਦੂਜੇ ਦੂਜੇ ਸੂਬੇ ਆ ਜਾਂ ਤੀਜੇ ਸੂਬੇ ਆ ਦੋਸਤੋ, ਦੂਜੇ ਸੂਬੇ ਆ। ਉਹ ਪੂਰੀ ਡਿਟੇਲ ਤੁਹਾਨੂੰ ਸੂਬਿਆਂ ਦੀ, ਦੁੱਧ ਦੀ, ਕਿੰਨੇ ਦਿਨਾਂ ਦਾ ਹਜੇ ਸਮਾਂ ਬਾਕੀ ਆ ਇਹਨਾਂ ਪਸ਼ੂਆਂ ਦਾ ਸੂਣ ਦੇ ਵਿੱਚ, ਉਹ ਪੂਰੀ ਡਿਟੇਲ ਮਿਲੂਗੀ, ਠੀਕ ਹੈ ਜੀ। ਅੱਜ 31 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਦੋਸਤੋ ਮਾਰਨਿੰਗ ਦੇ ਕੋਈ 10:45 ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਭਾਜੀ ਸਰਬਜੀਤ ਸਿੰਘ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਵੀ ਸਰਬਜੀਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਜੀ?
ਹਾਂ, ਠੀਕ ਠਾਕ ਹੈ।
ਠੀਕ ਆ ਜੀ। ਤੇ ਮਾਲ ਫਿਰ ਪਿੱਛੇ ਪਾਇਆ ਸੀ, ਹੋ ਗਿਆ ਸੇਲ ਸਾਰੇ ਪਸ਼ੂ ਜੀ?
ਹੋ ਗਿਆ, ਹੋ ਗਿਆ ਸੀ ਵੀਰ ਜੀ, ਹੋ ਗਿਆ ਸਾਰਾ।
ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ। ਤੇ ਅੱਜ ਆਪਣੇ ਕੋਲ ਜਿੱਦਾਂ ਆਪਾਂ ਦੱਸਿਆ ਜੀ ਟੋਟਲ ਤਿੰਨ ਕੁ ਨਗ ਨੇ।
ਹਾਂਜੀ, ਅੱਜ ਤਿੰਨ ਕੁ ਨਗ ਆ ਜੀ, ਚਾਰ ਹੀ, ਇੱਕ ਰਾਤੀ ਮੈਂ ਕੀਤਾ ਜੀ।
ਠੀਕ ਹੈ ਜੀ, ਇੱਕ ਸੇਲ ਹੋ ਗਈ ਹੈ ਜੀ।
ਹਾਂਜੀ, ਸ਼ਾਮੀ ਮੈਂ ਝੋਟੀ ਸੂਈ ਜੀ।
ਠੀਕ ਹੈ ਜੀ। ਤੇ ਜਿਹੜੀ ਆਪਣੇ ਕੋਲ ਦੋਨੋਂ ਵਹਿੜਾਂ ਇਹ ਆਪਣੇ ਦਿਸ ਰਹੀਆਂ ਮਗਰ ਜੀ, ਇਹ ਦੋਨੋਂ ਗੱਭਣ ਤਿਆਰੀ ਵਾਲੀਆਂ ਨੇ?
ਹਾਂਜੀ, ਆ ਅਜੇ 5-5 7-7 ਦਿਨ ਰਹਿੰਦੇ ਆ, ਮਤਲਬ ਦੂਜਾ ਸੂਆ, ਚਾਰ ਦੰਦ ਦਾ ਵੈਸੀ।
ਠੀਕ ਹੈ ਜੀ।
ਹਾਂਜੀ।
ਇਹ ਚੌਕੀ ਚਾਰ ਦੰਦ ਦਾ ਸੂਆ ਦੂਜਾ ਸੂਗੀ ਇਹ?
ਹਾਂ, ਚੌਕੀ। ਦੂਜਾ ਸੂਆ ਸੂੰਦੀ ਆ ਜੀ, ਠੰਡੀ ਧੀਰੀ ਆ ਗਈ।
ਠੀਕ ਹੈ ਜੀ। ਤਾਂ ਦੋਸਤੋ ਸੂਆ ਦੂਜਾ ਸੂਣਾ ਇਸ ਵੈੜ ਨੇ, ਮੂੰਹੋਂ ਦੰਦੀ ਚਾਰ ਆ।
ਬਹੁਤ ਥਾਂ ਥਾਂ ਚੰਗਾ ਬਣਦੀ ਬੁੰਦੀ ਰਹਿੰਦੀ। ਉਹ 15-16 ਲੀਟਰ ਇਹਨੇ ਪਹਿਲਣ ਨੇ ਭਰਾਇਆ ਜੀ।
ਠੀਕ ਹੈ ਜੀ। ਤੇ ਇਹ ਵੀ ਵੈੜ ਆਪਣੇ ਕੋਲ?
ਇਹ ਜੀ, ਇਹ ਵੀ ਸੂਆ ਤੇ ਦੂਜਾ ਹੀ ਆਂਦੇ ਘਰ ਵਾਲੇ, ਮੰਨ ਕੇ ਚਲੋ ਤੁਸੀਂ ਤੀਜਾ ਮੰਨ ਲਈਏ।
ਠੀਕ ਹੈ ਜੀ, ਠੀਕ
ਇਹ ਵੀ ਕੋਈ ਟਾਈਮ ਹਫ਼ਤੇ ਦਾ ਲੈਂਦੀ ਆ।
ਠੀਕ ਹੈ ਜੀ। ਤੇ ਸ਼ੁਰੂਆਤ ਭਾਜੀ ਆਪਾਂ ਕਿਹੜੇ ਪਾਸਿਓਂ ਕਰਦੇ ਹਾਂ ਫਿਰ?
ਹਾਂਜੀ, ਉਹ ਪਹਿਲੇ ਸੂਏ ਝੋਟੀ ਆ ਜੀ,
ਆ ਜਾਓ ਜੀ। ਤਾਂ ਦੋਸਤੋ ਇੱਕ ਝੋਟੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਪਹਿਲੇ।
3.5 4 ਮਹੀਨੇ ਦੀ ਸੂਈ ਆ ਜੀ ਬੱਚਾ।
ਠੀਕ ਹੈ ਜੀ। ਸੂਆ ਪਹਿਲਾ ਸੂਈ ਹੈ ਹੁਣ?
ਹਾਂਜੀ, ਪਹਿਲੇ ਸੂਆ ਜੀ।
3 ਤੋਂ 4 ਕੁ ਮਹੀਨੇ ਦਾ ਸਮਾਂ ਹੋ ਗਿਆ।
ਹਾਂ, 3 ਤੋਂ 4 ਮਹੀਨੇ ਦਾ, ਕੱਟੀ ਮਗਰ ਜੀ।
ਠੀਕ ਹੈ ਜੀ। ਮਗਰ ਕੱਟੀ ਹੈ ਦੋਸਤੋ, 3 ਤੋਂ 4 ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ।
ਤੇ ਇਹ ਜੀ ਘਰ ਵਾਲੇ ਮੁਕਾਬਲਾ ਵੀ ਆਂਦੇ ਵੀ ਕੋਈ ਲਗਭਗ 40-45 ਦਿਨ ਦੀ ਗੱਭਣ ਆ, ਟੀਕੇ ਭਰਾਏ, ਗਾੜੀ ਕੋਈ ਕਿਸਮਤ ਕਿਸੇ ਨਿਗਾਹ ਆਪਾਂ ਜਿੱਥੇ।
ਤੇ 40 45 ਦਿਨਾਂ ਦੀ ਬਣੀ ਆ ਅੱਗੇ ਰਲੀ ਹੈ ਵੈਸੇ ਦੋਸਤੋ, ਨਿਕਲ ਆਵੇ ਉਹ ਵੀ ਕਿਸੇ ਭਰਾ ਦੀ ਅੱਗੇ ਕਿਸਮਤ ਆ, ਬੇਸ਼ੱਕ ਚੈੱਕ ਪਾਸ ਵਿੱਚ ਚਲੋ ਹਜੇ ਨਹੀਂ ਆਉਂਦੀਗੀ।
ਹਾਂਜੀ, ਬਣੀ ਆ ਜੀ। ਹਾਂਜੀ, ਦੁੱਧ 6 ਲੀਟਰ ਸੰਧੂ ਸਾਹਿਬ, 5.5 ਦੀ ਆਪਣੀ ਗਾਰੰਟੀ।
ਠੀਕ ਆ ਜੀ,
ਤੇ ਇਹ ਅੱਜ ਸਵੇਰੇ ਥੋੜੀ ਲੇਟ ਚੋਈ, ਕਿਸੇ ਬੰਦੇ ਟਕਾਈ।
ਬਿਲਕੁਲ ਜੀ। ਆ ਤੁਸੀਂ ਦੱਸ ਰਹੇ ਸੀ ਮਾਰਨਿੰਗ ਲੇਟ ਚ ਹੋਈ ਆ।
ਹਾਂ, ਦੱਸੀ ਦੱਸੀ ਤੁਹਾਨੂੰ ਆਪਾਂ ਐਵੇਂ ਨਹੀਂ ਰਹਿਣ ਦੇ।
ਬਿਲਕੁਲ।
ਇਸ
ਤਾਂ ਦੋਸਤੋ ਕੋਈ ਚੌਂ ਪੰਜਾਂ ਪੰਜਾਂ ਕੁ ਮਹੀਨਿਆਂ ਦੇ ਚੌਂ ਦੀ ਕੋਈ ਤੁਸੀਂ ਮੰਨ ਲਿਓ, ਠੀਕ ਹੈ, ਚੌਂ ਸਾਢੇ ਚੌਂ ਮਹੀਨਿਆਂ ਮਗਰ ਕੱਟੀ ਆ।
ਕੱਟੀ ਮਗਰ
ਕੱਟੀ ਵੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਆਹ ਬੱਚਾ ਤੁਸੀਂ ਦੇਖੋ, ਠੀਕ ਆ, ਇਹ ਬੱਚਾ ਇਸ ਝੋਟੀ ਦੇ ਮਗਰ। ਅੱਗੇ ਦੋਸਤੋ ਬਣੀ ਆ ਦੂਜੇ ਸੂਬੇ ਲਈ, ਅੱਗੇ ਗੱਭਣ ਹੋਈ ਆ।
ਉਹ 40-45 ਦਿਨ ਮਤਲਬ ਹੋ ਗਿਆ, ਨਿਕਲ ਹੀ ਸਕਦੇ ਆ ਲਗਭਗ।
40 45 ਕੁ ਦਿਨ, ਕੋਈ ਡੇਢ ਕੁ ਮਹੀਨੇ ਦਾ ਵੇਰਵਾ।
ਹਾਂਜੀ, ਡੇਢ ਕੁ।
ਤੇ ਬਾਕੀ ਚੋਣ ਚਾਣ ਵੀਰ ਜੀ ਕਿੱਦਾਂ?
ਇੱਕ ਨੰਬਰ ਚੋਣ ਜੀ, ਸੀਲੀ ਇੱਕ ਨੰਬਰ, ਚਵਾਈ ਇੱਕ ਇੱਕ ਨੰਬਰ ਚਵਾਈ, ਕੋਈ ਮਾਸਾ ਜਿੰਨੀ ਵੀ ਕੋਈ ਪੰਜਾਂ ਪੈਸਿਆਂ ਦੀ ਕਮੀ ਨਹੀਂ।
ਐ ਪੂਰੀ ਇੱਕ ਨੰਬਰ ਵੀ ਅਗਲੇ ਪਿਛਲੇ ਥਾਂ ਦੇ ਬਰਾਬਰ ਧਾਰ। ਤੇ ਦੁੱਧ 6 ਕਿਲੋ ਹੈ ਜੀ।
6 ਕਿਲੋ ਦੁੱਧ, 6 ਕਿਲੋ, 5.5 ਦੀ ਪੱਕੀ ਗਾਰੰਟੀ ਲੋਹੇ ਦੀ।
ਠੀਕ ਹੈ ਜੀ,
ਦੁੱਧ ਸੰਧੂ ਸਾਹਿਬ ਵਧਣ ਵਾਲੀ ਏ, ਸਿਵੇ ਵਾਲੇ ਥਾਂ ਤੋਂ ਨਹੀਂ ਏਡੀ ਆਈ, ਕੋਈ ਸਿਰਾ ਸੂਆ ਕੀਤਿਆਂ ਕੋਈ ਕਿਲੋ ਖੰਡ ਵਧੂ, ਥੋੜੇ ਚਿਰ ਦੀ ਸੂਈ ਝੋਟੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਕੱਦ ਕੁੱਦ ਵੱਡਾ ਹੈ ਝੋਟੀ ਦਾ। ਬਾਕੀ ਇੱਕ ਗੱਲ ਜ਼ਰੂਰ ਜ਼ਿਕਰਯੋਗ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਇਧਰੋਂ ਤੁਸੀਂ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ।
ਦੀ ਚੰਗੀ
ਗੁਲਾਈ ਆ ਸਿੰਗਾਂ ਦੇ ਦੋਹਾਂ ਦੀ, ਇੱਕ ਦਾ ਆੜਾ ਖੋਖ ਲੱਥਾ, ਠੀਕ ਹੈ ਜੀ, ਇੱਕ ਦਾ ਖੋਖ ਲੱਤਾ ਤੇ ਹੈ ਬਿਲਕੁਲ ਛੋਟਾ ਸਿੰਗ ਆ, ਪਤਲੀ ਫੇਸ ਕੁਆਲਿਟੀ ਹੈ, ਲੰਬਾ ਫੇਸ, ਬੂਥੀ ਬਾਥੀ ਬਿਲਕੁਲ ਵੇਖੋਗੇ ਤੁਸੀਂ, ਲੰਬੀ ਗਰਦਨ ਤੇ ਕੱਦ ਵੱਡਾ ਝੋਟੀ ਦਾ।
ਖੋਖ ਲੱਥਾ ਇੱਕਦਮ।
ਅੱਗੇ ਦੂਜੇ ਸੂਬੇ ਲਈ ਬਣੀ ਆ, 1.5 ਕੁ ਮਹੀਨੇ ਦਾ ਵੇਰਵਾ ਪਾ ਹੀ ਦਿੱਤਾ ਆਪਾਂ ਤੁਹਾਨੂੰ। ਅੱਗੇ ਨਿਕਲ ਆਉਂਦੀ ਹੈ, ਕਿਸੇ ਭਰਾ ਦੀ ਕਿਸਮਤ ਆ, ਠੀਕ ਹੈ ਜੀ।
ਉਹ ਸੰਧੂ ਸਾਹਿਬ ਨਿਕਲ ਵੀ ਆਉਂਦੇ, ਇੱਕ ਝੋਟੀ ਆਪਾਂ ਵੀਡੀਓ ਤੇ ਨਹੀਂ ਪਾਈ, ਉਤਰਾਂ ਦਿੱਤੀ ਕਿਸੇ ਵੀਰ ਨੂੰ, ਤੇ ਉਹ ਆਪਾਂ ਘਰ ਵਾਲਿਆਂ ਨੂੰ ਦੱਸਿਆ ਸੀ ਆਪਾਂ ਨੂੰ ਵੀ ਮਹੀਨੇ ਸਵਾ ਮਹੀਨੇ ਦੀ ਅਸੀਂ ਉਹਨਾਂ ਹੁਣ ਚੈੱਕ ਕਰਾਈ, ਉਹਦੇ ਸਾਡੇ 2-2.5 ਮਹੀਨੇ ਦੀ ਝੋਟੀ।
ਹਾਂਜੀ ਹਾਂਜੀ, ਵੇਖੋ ਜੀ, ਬਣੀ ਹੈ ਤੇ ਨਿਕਲੂਗੀ। ਹਾਂਜੀ ਹਾਂਜੀ, ਸਹੀ ਹੈ ਜੀ।
ਹਾਂਜੀ ਹਾਂਜੀ, ਆਪਾਂ ਬਾਕੀ ਗਰੰਟੀ ਕੋਈ ਨਹੀਂ ਦਿੰਦੇ।
ਲੈ ਵੀ ਇਹ ਖੋਲ ਕੇ ਇੱਕ ਵਾਰੀ ਦਿਖਾਈਏ ਵੀਰਾਂ ਨੂੰ ਤੋੜ ਕੇ।
ਹਾਂ, ਨਿਕਲ ਵੀ ਸਕਦੀ ਨਾ। ਦਿਖਾ ਦਿਖਾ,
ਤੇ ਬਾਕੀ ਕੱਦ ਕਾਠ ਜਿਹੜਾ ਮੇਨ ਹੈ ਭਰਾਵੋ, ਕੱਦ ਵੱਡਾ, ਠੀਕ ਆ।
ਕੱਦ ਕਾਠ ਦੀ ਚੰਗੀ ਝੋਟੀ। ਹਾਂ, ਝੋਟੀ ਬਹੁਤ
ਵੀ ਬਹੁਤੇ ਵੀਰ ਇਹ ਸੋਚਦੇ ਵੀ ਪਹਿਲਣ ਝੋਟੀ ਵੀ ਕੱਦ ਵੱਡਾ, ਜਿਹੜੀ ਚੀਜ਼ ਵੱਡੀ ਕਹੀ ਜਾਊਗੀ ਉਹ ਵੱਡੀ ਮਿਲੂਗੀ ਇੱਥੇ ਆਣ ਕੇ, ਨਹੀਂ ਹੈਗਾ ਵੀ ਇੱਥੇ ਆਣ ਕੇ ਛੋਟੀ ਨਿਕਲੂ।
ਵੱਡਾ ਵੱਡਾ ਕੱਦ। ਫਿਰ ਸੰਧੂ ਸਾਹਿਬ ਠੰਡੀ ਸੀ, ਸਲੱਗ ਬੜੀ ਆ, ਚਵਾਈ ਠੰਡੀ।
ਹਾਂਜੀ, ਮਿਲਦੀ ਦੋਨੋਂ ਟਾਈਮ ਬੱਚੇ ਤੇ ਹੈ ਜੀ।
ਹਾਂ ਹਾਂ, ਬੱਚੇ ਦੇ ਭਾਵੇਂ ਬੱਚੇ ਤੋਂ ਬਗੈਰ ਚਲੋ, ਭਾਵੇਂ ਬੱਚੇ ਦਾ ਮੂੰਹ ਲਵਾ ਕੇ ਚਲੋ, ਸੀਲੀ ਇੱਕ ਨੰਬਰ ਦੀ।
ਲਓ ਦੋਸਤੋ, ਚਾਹੇ ਕੋਈ ਬੱਚੇ ਤੇ ਚਾਹੇ ਬਿਨ ਬੱਚੇ ਤੋਂ ਚਵਾਈ ਕਰ ਲਓ, ਠੀਕ ਹੈ ਜੀ। ਤੇ ਨਾਲ ਹੀ ਬੱਚਾ ਪ੍ਰੋਪਰ ਤੁਸੀਂ ਦੇਖ ਲਿਆ, ਬੱਚੇ ਤੇ ਮਿਲਦੀ ਆ। ਤੇ ਬਈ ਸੀਲਸਾ ਕੀ ਵੀਰਾਂ ਦਾ ਵੀ ਇੰਨੀ ਕੁ ਜ਼ਿਆਦੀ ਆ, ਚਾਹੇ ਕੋਈ ਬੱਚੇ ਤੇ ਚੋਲੇ ਚਾਹੇ ਬਿਨ ਬੱਚੇ ਤੋਂ, ਬਹਿ ਕੇ ਥੱਲੇ ਥਾਪੀ ਦੇ। ਆਹ ਦੇਖੋ, ਵੇਲ ਵੂਲ ਸਪੈਸ਼ਲ, ਕੱਦ ਸਪੈਸ਼ਲ, ਠੀਕ ਹੈ ਜੀ।
ਲੈ ਲੈ
ਅੱਗੇ ਨਿਕਲ ਆਉਂਦੀ ਆ, ਉਹ ਕਿਸੇ ਵੀਰ ਦਾ ਲੱਕ, ਆਪਾਂ ਵਾਰ-ਵਾਰ ਕਹਿ ਰਹੇ ਹਾਂ, ਉਹ ਕਿਸੇ ਵੀਰ ਦੀ ਕਿਸਮਤ ਆ। ਬਣੀ ਥੜੀਆਂ ਕਰਮਾਂ ਵਾਲੀ, 45 ਕੁ ਦਿਨਾਂ ਦਾ ਵੇਰਵਾ ਤੁਹਾਨੂੰ ਪਾ ਦਿੱਤਾ ਆਪਾਂ। ਤੇ ਹਵਾਨੇ ਲੇਵਟੀ ਦੀ ਬਿਲਕੁਲ ਬਰਾਬਰ ਇੱਕ ਸਾਰ ਲੇਵਾ ਹਵਾਨਾ, ਤੇ ਸੁਬਾਹ ਥੋੜੀ ਲੇਟ ਚਵਾਈ ਹੋਈ ਸੀਗੀ।
ਥੋੜਾ ਜਿਹਾ ਨਿੱਗਰ ਰੱਖਦੀ ਆ ਤੇ ਬਾਕੀ ਚਵਾਈ ਵੀ ਲੇਟ ਹੋਈ ਹੈ ਜੀ, 2 ਘੰਟੇ ਚਵਾਈ ਲੇਟ।
ਠੀਕ ਹੈ ਜੀ।
ਬਾਕੀ ਬਣਦੀ ਤਕਾਲਾਂ ਨੂੰ ਪੂਰੀ ਹਿਸਾਬ ਨਾਲ, ਸਾਫ ਸੁਥਰੀ ਚੰਗੀ ਆ, ਚਵਾਈ ਇੱਕ ਨੰਬਰ ਦੀ, ਸੀਲੀ ਇੱਕ ਨੰਬਰ ਦੀ ਆ।
ਹਾਂਜੀ ਹਾਂਜੀ, ਆ ਲਓ,
ਸੀਲੀ ਠੰਡੀ ਐ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਧਾਰ, ਕੋਈ ਭੂਰ ਨਹੀਂ, ਛੱਟਾ ਨਹੀਂ ਲੋਕ।
ਠੀਕ ਹੈ ਜੀ।
ਝੋਟੀ ਸੰਧੂ ਸਾਹਿਬ ਲੱਖ ਰੁਪਈਏ ਦੀ ਹੈਗਾ ਦੂਜੇ ਸੂਏ।
ਆ ਬਿਲਕੁਲ ਜੀ ਬਿਲਕੁਲ, ਤਿਆਰੀ ਤੇ ਹੋਇਆ ਮਾਲ ਚੰਗੇ ਪੈਸਿਆਂ ਦਾ।
ਹਾਂਜੀ, ਕੱਦ ਕੁੱਦ ਲੰਬਾ। ਹਾਂਜੀ, ਚੰਗਾ। ਬਾਕੀ
ਤੇ ਅੱਜ ਵੀਰ ਆਪਾਂ ਕਿੰਨੇ ਦੀ ਦੇ ਦਈਏ ਫਿਰ?
ਆਪਾਂ ਵੇਖੋ ਸੰਧੂ ਸਾਹਿਬ ਮੁੱਲ ਭਾਵੇਂ ਜਿੰਨਾ ਕਰੀਏ 55 ਦੀ ਦੇ ਦਾਂਗੇ, ਛੋੜ ਛੱਪਾ ਕਰ ਦਾਂਗੇ।
55 ਦੀ।
ਹਾਂਜੀ,
ਠੀਕ ਹੈ ਜੀ, ਕਰਦੇ ਜੇ ਖੁੱਲਾ ਡੁੱਲਾ ਫਿਰ ਹੈਂ।
ਕਰ ਦਾਂਗੇ, ਚਲੋ ਕਰ ਦਾਂਗੇ ਕਿਸੇ ਦਾ।
ਤੇ ਕੋਈ ਸੱਜਣ ਚਲੋ ਇਹਨਾਂ ਵੀ ਮਾਲ ਆਪਣਾ ਭਾਅ ਸਹੀ ਹੁੰਦਾ।
ਮੈਂ ਨਾ ਪਿਆ ਵੇਖੋ ਤਾਂ ਆਪਣੇ ਜਿਨ੍ਹਾਂ ਦੇ ਭਾਅ ਹੀ ਨਹੀਂ ਕਿਸੇ ਦਾ ਵੀ ਨਾ ਭਾਅ ਪੱਕੇ ਹਿਸਾਬ।
ਹਾਂ ਠੀਕ ਹੈ,
ਬਾਕੀ ਕਰ ਦਾਂਗੇ ਕਿਸੇ ਵੀਰ ਦਾ ਮਾਨ ਦਾ। ਬਾਈ ਝੋਟੀ ਜਿਹੜਾ ਲੈ ਜਾਊਗਾ ਇਹ ਵਾਧੇ ਬੰਦੀ ਆ, ਕੋਈ ਇਹ ਚ ਕੋਈ ਘਾਟਿਆਂ ਨਹੀਂ।
ਹਾਂ ਜ਼ਰੂਰ, ਹਾਂਜੀ ਸਹੀ ਹੈ ਸਹੀ।
ਮਗਰ ਵੀ ਬੱਚਾ ਵੀ ਹੈਗਾ ਵਾ ਕੱਟੀ।
ਹਾਂ ਤਾਂ ਦੋਸਤੋ ਮਗਰ ਕੱਟੀ ਆ, ਕੋਈ ਜ਼ਿਆਦਾ ਨਹੀਂ ਕਹਿੰਦੇ, ਕੋਈ 5-4 ਹਜ਼ਾਰ ਦਾ ਹਰ ਕੋਈ ਵੀਰ ਦਾ ਆਈਡੀਆ ਹੁੰਦਾ, ਮਗਰ ਬੱਚਾ ਇਹਨੇ ਦਾ।
ਹਾਂਜੀ, ਹੈਗੀ ਆ। ਬੱਚੇ ਦਾ ਇਹ ਵਾਧਾ ਹੋ ਜਾਂਦਾ ਸੰਧੂ ਸਾਹਿਬ, ਮਿਲਣ ਮੁਲਣ ਦਾ ਇਹ ਨਹੀਂ ਵੀ ਕੋਈ ਕੱਲੀ ਮੈਂ ਡਿੰਗਦੀ ਆ, ਕੋਈ ਜਾ ਕੇ ਅਗਲੇ ਕਿਸੇ ਵੀਰ ਦਾ ਕੋਈ ਟੀਕਾ।
ਤੇ ਵੀ ਹੱਥ ਲਵੇ ਪਸ਼ੂ ਤਾਂ ਟੀਕੇ ਟੂਕੇ ਵੀ ਲਵਾਉਂਦੇ ਆ, ਚਲੋ ਇਹ ਆ ਵੀ ਬੱਚੇ ਤੇ।
ਹਾਂਜੀ, ਇਹਦਾ ਇਹ ਆ ਵੀ ਹੁਣ ਬੱਚਾ ਛੱਡ ਕੇ ਮਾੜਾ ਮੂੰਹ ਲਵਾ ਦਿਓ ਜਦੋਂ
ਠੀਕ ਹੈ ਜੀ। ਲਓ ਦੋਸਤੋ 55,000 ਲੈਣ ਦੇ ਨਾਲ ਵਿੱਚੋਂ ਮਾਨਤਾਨ ਕੋਈ ਛੋਟ ਛੱਪਾ ਹੋ ਜਾਊਗਾ।
ਕਰ ਦਾਂਗੇ ਮਾਨਤਾ ਨਾ ਕੋਈ ਨਹੀਂ।
ਇਧਰੋਂ ਦੋਸਤੋ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਉਣੇ ਆ ਇਹ ਵੈੜ। ਵੈੜ ਵੀ ਚੰਗੀ ਆ ਤੇ ਮੂੰਹਾਂ ਦੰਦਾਂ ਦੇ ਵਿੱਚ ਹੀ ਅਜੇ ਮੂੰਹੋਂ ਦੰਦੀ ਚਾਰ ਆ ਤੇ ਦੂਜਾ ਸੂਆ ਇਸ ਵੈੜ ਨੇ ਸੂਣਾ, ਸੋਹਣੇ ਕੱਦ ਬੁੱਤ ਵਾਲੀ ਆ, ਰੰਗ ਪ੍ਰਿੰਟ ਵਧੀਆ, ਫੈਸ਼ਨ ਡਿਜ਼ਾਈਨ ਚੰਗਾ, ਠੀਕ ਆ।
ਚਾਰ ਦੰਦ ਆ ਜੀ, ਚੌਕੀ ਪਿਓਰ ਦੰਦ, ਕੱਦ ਕਾਠ ਦੀ, ਕੱਦ ਖੋਰ ਦੀ।
ਆਹ ਵੇਖੋ ਪਿੱਛੋਂ ਫਾੜੀ ਵਾਲਾ ਚੱਡਾ। ਤੇ ਦਿਨ ਵੈਸੇ ਭਾਜੀ ਕਿੰਨੇ ਕੁ ਲੈ ਜਾਊ?
ਅਜੇ ਹਫਤਾ ਹੀ ਲੈ ਜਾਣਾ ਸੰਧੂ ਸਾਹਿਬ ਇਹਦੇ 5 ਤਰੀਕ ਨੂੰ ਦਿਨ ਪੂਰੇ ਆ, ਕੋ ਉੱਤੇ ਵੀ ਖੜ ਸਕਦੀ ਦੋ।
ਹਫ਼ਤਾ ਕੁ ਲੈ ਜਾਊਗੀ। ਠੀਕ ਹੈ ਜੀ। ਲਓ ਵੀ ਆਹ ਵੇਖੋ ਫੇਸ ਕੁਆਲਿਟੀ, ਬਿਲਕੁਲ ਛੋਟਾ ਫੇਸ ਆ ਦੋਸਤੋ, ਛੋਟੇ ਕੰਨ, ਬੋਦੀ ਵਾਲੀ ਵੈੜ ਆ।
ਹਾਂਜੀ, ਲੈ ਮੁੜ
ਤੇ ਤੋੜ ਕੇ ਤੁਹਾਨੂੰ ਇੱਕ ਵਾਰੀ ਨਾਲ ਦੀ ਨਾਲ ਆਪਾਂ ਦਿਖਾਉਣੇ ਆ।
ਐਂ ਦੀ ਕੱਢ।
ਚੌੜਾ ਪਿੱਠ ਪੂਰਾ ਹੈ, ਪੂਰਾ ਵਜਨ ਆ, ਠੀਕ ਆ ਜੀ। ਵੈੜ ਨਵੀਂ ਦੀ ਨਵੀਂ ਆ ਤੇ ਦੰਦਾਂ ਚੋਂ ਚਾਰ ਆ, ਠੀਕ ਹੈ, ਚਾਰ ਦੰਦ।
ਸੋ ਹਫਤਾ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਸੋ ਥਣ ਜੇਕਰ ਦੋਸਤੋ ਦੱਸੀਏ ਤੁਹਾਨੂੰ, ਆਪਾਂ ਮੌਕੇ ਤੇ ਖੜੇ ਜੋ ਦੇਖ ਰਹੇ ਆ, ਹੱਥੀ ਚਵਾਈ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ। ਅਗਲੇ ਪਿਛਲੇ ਥਣ ਦਾ ਗੈਪ ਚੰਗਾ, ਠੀਕ ਹੈ ਜੀ। ਕੋਈ 6 7 7 ਇੰਚ ਤੇ ਜਿਹੜਾ ਥਣ ਲੱਗਾ। ਦੇਖੋ, ਇੱਥੇ ਰੋਕਿਆ ਜੀ ਵੀਰ ਜੀ, ਆ ਲਓ। ਠੀਕ ਹੈ ਜੀ।
ਮੰਨਿਆ ਮੁੜ ਕੇ ਮੂੰਹ ਪੁੱਟ ਕੇ ਵੀ ਖੁਰਲੀ ਤੇ ਲੈਣ ਕੇ ਵਿਖਾ ਦੇ। ਹਾਂ, ਚੱਲ ਠੀਕ ਆ।
ਆਹ ਦੇਖੋ,
ਬਹੁਤ ਸਾਫ ਸੁਥਰੀ ਵੱਛੀ ਸੰਧੂ ਸਾਹਿਬ, ਇਹਨ ਕੋ ਥੱਲਾ ਚੰਗਾ ਪੁੱਟੂਗੀ ਬਣਾਊਗੀ, ਮਤਲਬ ਇਹ ਦੰਦ ਚੈੱਕ ਕਰਨੇ ਕਿਸੇ ਨੇ।
ਆ ਲਿਆਓ ਜੀ, ਵੇਖਿਓ ਮਾੜੇ।
ਆ ਵੇਖ ਲਓ,
ਲਓ ਜੀ, ਠੀਕ ਹੈ ਜੀ। ਤਾਂ ਦੋਸਤੋ ਚਾਰ ਦੰਦ, ਪਿਓਰ ਚਾਰ ਦੰਦ ਆ, ਛੇਕ ਦੇ ਕੰਨੀ ਵਾਲੇ ਦੁੱਧ ਦੰਦ ਜੇ, ਠੀਕ ਆ।
ਆ ਵੇਖ ਲਓ ਸਾਹਿਬ,
ਆਹ ਦੇਖੋ ਲੇਵੇ ਹਵਾਨੇ ਦੀ ਇੱਕ ਵਾਰੀ ਤੁਹਾਨੂੰ ਮੈਂ ਜਿਹੜੀ ਦੋਸਤੋ ਬਹਿਣੀ ਵਾਲੀ ਸਾਈਡ ਤੋਂ ਦਿਖਾ ਰਿਹਾ। ਮੋਸਟਲੀ ਇਧਰੋਂ ਆਪਾਂ ਬੈਠ ਕੇ ਚਵਾਈ ਕਰਦੇ ਆ ਤੇ ਥਣ ਪੂਰਾ ਹੱਥੀ ਚਵਾਈ ਵਾਲਾ ਥਣ ਲੱਗਾ ਕਰਮ ਵਾਲੀ।
ਥਣ ਥੁਣ ਬਹੁਤ ਚੰਗਾ ਵਾ, ਥਣ ਵੀ ਸਾਫ ਵਿਰਲ।
ਸਫਾਈਆਂ ਸਫੂਈਆਂ ਬਹੁਤ ਸੋਹਣੀਆਂ ਲੇਵੇ ਦੀਆਂ ਵੇਖੋ, ਠੀਕ ਹੈ ਜੀ। ਬਿਲਕੁਲ ਟਿਕਾਣੇ ਵਾਲਾ ਜਿਹੜਾ ਦੋਸਤੋ ਹਵਾਨਾ ਚੱਡਾ ਬਣਾ ਕੇ ਤਿਆਰ ਕਰੂ, ਅਜੇ 6-7 ਕੁ ਦਿਨ ਸਹੀ ਹੈ ਜਿਹਨੇ ਲੈ ਜਾਣੇ ਆ।
ਅਜੇ ਜੀ 5 ਤਰੀਕ ਨੂੰ ਤੇ ਦਿਨ ਪੂਰੇ ਆ ਤੇ 2-4 ਉੱਤੇ ਵੀ ਖੜ ਸਕਦੀ ਵੱਛੀ, ਠੰਡੀ ਧੀਰੀ, ਬਾਕੀ ਥਣ ਥੱਲਿਓਂ ਪੂਰੀ ਬਣੂਗੀ। ਇਹ ਨਹੀਂ ਕੋਈ ਇਹ ਨਹੀਂ ਵੀ ਹਾਂਜੀ, ਆ ਥਣ ਥੁਣਾ ਦੀ ਥਣ ਵੀ ਆਖੋ ਪੀੜੀਏ ਪਾ ਖਲਾਰ ਖਲੂਰ ਪੂਰਾ ਵਾ ਥਣ ਥੁਣਾ ਦਾ, ਐਨ ਕੱਦ ਕਾਠ ਵਾਲੀ ਵੱਛੀ।
ਹਾਂ ਵੀ ਹੈ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਆ ਵੇਖੋ, ਵੀ ਇਹ ਨਹੀਂ ਹੈਗਾ ਵੀ ਕੋਈ ਛੜਾਕਲ ਜਿਹਾ ਪਸ਼ੂ ਆ ਵੀ। ਹਾਂ ਬਿਲਕੁਲ। ਤੇ ਵੀਰ ਇਹ ਆਪਾਂ ਅੱਜ ਕਿੰਨੇ ਦੀ ਦੇ ਦਈਏ ਫਿਰ?
ਵੇਖੋ ਸੰਧੂ ਸਾਹਿਬ, ਉਹ ਤਰ੍ਹਾਂ ਚਲੋ ਹੁਣ ਰੁੱਤ ਦਾ ਜੇ ਪਹਿਲੀਆਂ ਰੁੱਤਾਂ ਜਿਸ ਤਰ੍ਹਾਂ ਹੁਣ ਗਾਂ ਆ ਹੀ ਜਾਣਾ ਦੇਣਾ, 20-25 ਰਹਿ ਗਏ ਵੱਧ ਤੋਂ ਵੱਧ ਇਹਨਾਂ ਦੀ ਬਾਹਰ ਆ ਗਈ ਆ।
ਆ ਗਏ, ਆ ਗਏ ਜੀ, ਇਹਨਾਂ ਦੀ ਰੁੱਤ ਆ ਗਈ ਕਰਮਾਂ ਵਾਲੀਆਂ ਦੀ।
ਦੁੱਧ ਤੇ ਵੇਖੋ ਸੰਧੂ ਸਾਹਿਬ ਐਚਐਫ ਹੀ ਭਰਾਉਂਦੀਆਂ ਵਾ ਕਾਇਨ, ਤੇ ਇਹੋ ਹੀ ਆ 20-25 ਦਿਨ ਜਿਹੜਾ ਮਹੀਨਾ ਮੰਨ ਕੇ ਚੱਲੇ ਗਰਮੀ ਗਾਂ ਹੁਣ ਰੋਤੀ ਇਹਨੂੰ।
ਹਾਂ ਹਾਂ
ਉਸ ਤਰ੍ਹਾਂ ਦੇ ਵੱਛੀ 70,000 ਦੀ ਆ, ਆਪਾਂ ਭਾਵੇਂ 60 ਮੁੱਲ ਕਰਦਾ, 55 ਦੀ ਦੇ ਦਾਂਗੇ, ਵਿੱਚੋਂ ਮਾਨ ਤਾਨ ਕਰ ਦਾਂਗੇ ਇਹਦਾ ਛੋੜ ਛੱਪਾ।
ਹਾਂਜੀ ਹਾਂਜੀ ਹਾਂ 55 ਚੋਂ।
ਹਾਂਜੀ, ਵੱਛੀ 18-20 ਲੀਟਰ ਦੁੱਧ ਭਰਾਊਗੀ ਬਿਲਕੁਲ।
ਲਓ ਵੀ, ਬਾਕੀ ਖਰੀ ਆ ਦੋਸਤੋ। ਮੈਨੂੰ ਲੱਗਦਾ ਵੀ ਐਡੀ ਵੈੜ ਆਪਾਂ ਨਾਰਮਲੀ ਗੱਲ ਕਰਦੇ ਵੀ ਐਡੀ ਵੈੜ ਘਰੇ ਤਿਆਰ ਕਰਕੇ ਵੇਚਣੀ ਹੋਵੇ ਤੇ ਮੈਨੂੰ ਲੱਗਦਾ ਵੀ ਜ਼ਿਆਦਾ ਮਹਿੰਗੀ ਪੈਂਦੀ ਹੈ ਫਿਲਹਾਲ, ਠੀਕ ਹੈ ਜੀ।
ਹੈ ਵੀ ਦੰਦਾਂ 'ਚ ਹੱਥ
ਸੋ 55,000 ਦੀ ਆ, ਬਾਕੀ ਮੂੰਹੋਂ ਦੰਦੀ ਚੈੱਕ ਕਰਾ ਦਿੱਤੀ ਆ ਤੁਹਾਨੂੰ। ਚਾਰ ਦੰਦ ਜਿਹੜੀ ਪਿਓਰ ਇਹ ਵੈੜ ਆ, ਠੀਕ ਆ, ਚਾਰ ਦੰਦ ਮੂੰਹੋਂ ਆ। ਤੇ ਸਫਾਈਆਂ ਸਫੂਈਆਂ ਕਰਮ ਵਾਲੀ ਨੂੰ ਬੜੀਆਂ, ਬਾਕੀ ਹਾਈਟ ਕੱਦ ਵਾਲੀ ਹੈ ਪੂਰੀ, ਵਾਧੇ ਵਾਲੀ ਹੈ, ਠੀਕ ਆ ਜੀ।
ਵੱਡੀ ਆ,
ਤੇ ਥਣ ਵੀ ਤੁਹਾਨੂੰ ਦਿਖਾਇਆ ਵੀ 5-5 7-7 ਇੰਚ ਦੇ ਥਣ ਲੱਗਾ, ਕੋਈ ਇਹ ਨਹੀਂ ਹੈਗਾ ਚੱਪੇ ਚੱਪੇ ਦੇ ਥਣ। ਬਹੁਤ ਸੋਹਣੀ ਨਸਲ ਜਾਤ ਆ ਤੇ ਰੇਟ 55,000।
ਸਾਫ ਸੁਥਰੀ ਆ, ਕੋਈ ਸੂਏ ਦੋ ਚਾਰ
ਇਸ ਤੋਂ ਬਾਅਦ ਵੀਰ ਆਪਣੇ ਕੋਲ ਜਿਹੜੀ ਤੀਸਰੇ ਨੰਬਰ ਤੇ ਆ ਖੜੀ ਵੈੜ।
ਆਪਣੇ ਤੋਂ ਆ ਵਾ ਜੀ। ਹਾਂਜੀ, ਇਹ ਵੇਖੋ ਸੰਧੂ ਸਾਹਿਬ ਘਰ ਵਾਲੇ ਤੇ ਇਹਦਾ ਵੀ ਦੂਜਾ ਸੂਆ ਦੱਸਦੇ, ਪਰ ਆਪਾਂ ਕਦੀ ਕੋਈ ਵੀਰ ਭਾਵੇਂ ਕੋਈ ਤੀਜਾ ਮੰਗ ਲਏ, ਉਹ ਅਗਲੀ ਦੀ ਆ। ਬਾਕੀ ਦੁੱਧ ਨੂੰ ਇਹ ਵੀ ਚੰਗੀ ਖਰੀ, ਥਣ ਚੱਡਾ ਇਹਦਾ ਵੀ ਚੰਗਾ, ਮਤਲਬ ਇਹ ਨਹੀਂ ਜਾਈ ਭਾਵੇਂ ਠੰਡੀ ਧੀਰੀ ਆ।
ਲਓ ਜੀ, ਠੀਕ ਆ ਜੀ।
ਹਾਂਜੀ
ਦੋਸਤੋ ਚਾਹੇ ਕੋਈ ਵੀਰ ਤੀਜਾ ਮੰਨ ਲਏ, ਚਾਹੇ ਮੰਨ ਲਏ ਦੂਜਾ, ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ।
ਹਾਂਜੀ,
ਆਹ ਥਣ ਲੇਵੇ ਵਾਲੇ ਪਾਸਿਓਂ ਆ,
ਚਵਾਈ ਚੂਈ ਤਿੱਪਣ ਇੱਕ ਨੰਬਰ ਆ।
ਠੀਕ ਆ ਜੀ।
ਠੀਕ ਹੈ ਜੀ,
ਖੋਲ ਮਨਾ ਮਨਾ ਖੋਲ, ਇੱਕ ਨੰਬਰ ਆ।
ਲਿਆਓ ਜੀ। ਬਾਕੀ ਦੋਸਤੋ ਤਿੱਪਣ ਇੱਕ ਨੰਬਰ ਆ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂਗਾ। ਉਹ ਕੋਈ ਵੀਰ ਗੱਭਣ ਪਸ਼ੂ ਆਪਾਂ ਹਰ ਵਾਰ ਕਹਿੰਦੇ ਆ ਵੀ ਆਪਣੀ ਤੁਸੀਂ ਸੌਦਾ ਕਰਕੇ ਸਾਈ ਬਿਆਨਾ ਕਰਕੇ ਟਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਕ੍ਰੋਸ ਅੰਗ ਦੇ ਵਿੱਚ ਹਾਈਟ ਮੀਡੀਅਮ ਦੇ ਵਿੱਚ, ਹਾਈਟ ਮੀਡੀਅਮ ਆ।
ਆਹ ਕ੍ਰੋਸ,
ਜਿਹੜੀ ਪਹਿਲਾਂ ਵੈੜ ਤੁਹਾਨੂੰ ਦਿਖਾਈ ਉਹ ਵੱਡੇ ਕੱਦ ਕਾਠ ਦੇ ਵਿੱਚ ਸੀਗੀ।
ਬਾਕੀ ਇਹ ਥੋੜੀ ਜਿਹੀ ਮੀਡੀਅਮ, ਥਣ ਚੱਡਾ ਨਿਆਰਾ ਹੀ ਇਹਦਾ ਵੀ ਥਣ ਚੱਡਾ, ਅਜੇ ਹਫਤਾ ਟਾਈਮ ਹੀ ਰਹਿੰਦੀ ਆ ਜੀ।
ਬਾਕੀ ਥਣ ਚੱਡੇ ਵਾਲੇ ਪਾਸੇ ਤੁਸੀਂ ਵੇਖੋ, ਝੋਲ ਝਾਲ ਵੇਖੋ ਤੁਸੀਂ, ਵਿਖਾਲਾ ਵੇਖੋ, ਖਲਾਰ ਵੇਖੋ। ਤੇ ਬਾਕੀ ਥਣ ਵੀ ਜਿਹੜਾ ਪੂਰਾ ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਡੱਬੀ ਆ, ਠੀਕ ਆ ਜੀ। ਤੇ ਆਹ ਤੁਸੀਂ ਵੇਖ ਸਕਦੇ ਜੀ ਵੀ ਕ੍ਰੋਸ ਅੰਗ ਦੇ ਵਿੱਚ। ਸੋ ਦਿਨ ਹਜੇ ਇਹਨੇ ਕਰਮਾਂ ਵਾਲੀ ਨਾਲ ਲੈ ਜਾਣੇ ਆ, ਹਜੇ ਤੁਸੀਂ ਹਵਾਨਾ ਲੇਵਾ ਵੇਖੋਗੇ ਢਿੱਲ ਢੁੱਲ ਕਾਫੀ ਹੈ।
ਇਹਨੇ ਵੀ ਮੰਨ ਕੇ ਚਲੋ ਜੀ
ਹਾਂਜੀ,
ਅਜੇ ਹਫਤਾ ਸੰਧੂ ਸਾਹਿਬ ਇਹ ਵੀ ਲੈ ਜੂਗੀ, ਲੈ ਜਾਣਾ ਹਫਤਾ ਜੀ, ਕੋਈ ਗੱਲ ਨਹੀਂ।
ਪਹਿਲਾਂ ਜੀ ਆਰਾਮ ਨਾਲ ਆ ਜੀ।
ਬਾਕੀ ਠੰਡੀਆਂ ਧੀਰੀਆਂ ਵਾ ਵੜਾਂ ਜੋ ਕੱਲ ਦੀਆਂ ਆਈਆਂ, ਕੋਈ ਇਹ ਨਹੀਂ ਲੋਚੂ ਲੋਚੂ ਕਰਦੀਆਂ ਬੰਦ ਕਰ ਲੈਣਾ ਬੰਦ।
ਹਾਂਜੀ,
ਬਾਕੀ ਦੁੱਧ ਵਾਲੀ ਆ ਇਹ ਵੱਛੀ, ਇਹਨੇ ਜੀ ਆਹ ਸਾਰੀ ਟੈਲ ਟੁਲ ਭਰਨੀ, ਝੜ ਝੁੜ ਦੀ ਖੁੱਲੀ ਚੰਗੀ ਬਣੂਗੀ।
ਠੀਕ ਹੈ ਜੀ। ਹਾਂ, ਚੰਗਾ ਦੁੱਧ ਚਵਾ ਦੂਗੀ।
ਇਹਨੇ 14-15 ਦੇ ਉਤਰਾ ਘਰ ਵਾਲੇ ਦੇ ਆਂਦੇ, ਚਲੋ 14-15 ਚਵਾਇਆ, 15 16 ਚੋਨੇ ਆ, ਪਰ ਇਹ ਇਥੋਂ ਘੱਟ ਕੀ ਚਵਾਊ, ਵੱਧ ਹੀ ਚਵਾਊ।
ਚਲੋ ਇੱਕ ਡੰਗ ਦਾ ਕਰਮਾਂ ਵਾਲੀ ਨੂੰ ਕੋਈ 6-7 ਲੀਟਰਾਂ ਦਾ ਦੋ।
ਹਾਂਜੀ, ਆਂਦਾ ਬਸ ਚੰਗੀ ਚਾਰੂ ਠੰਡੀ ਸੂ।
ਬਾਕੀ ਅੱਗੇ ਚਲੋ ਦੋ ਦਿਨ ਫਰਕੇ ਆ ਗਏ, ਥੋੜਾ ਜਿਹਾ ਵੰਡ ਵੁੰਡ ਸਹੀ ਪੈ ਗਿਆ ਤੇ
ਹਾਂਜੀ, ਉਸ ਤਰ੍ਹਾਂ ਸੂਆ ਵੀ ਉਹਨਾਂ ਦੂਜਾ ਹੀ ਦੱਸਿਆ, ਚਲੋ ਆਪਾਂ ਮੰਨ ਕੇ ਚੱਲਦੇ ਪਹਿਲਾ ਸੂਆ ਕਈ ਵਾਰੀ ਪੱਕ ਕੇ ਸੂਆ, ਆਪਾਂ ਤੀਜਾ, ਆਪਾਂ ਨੇ ਕੋਈ ਤੀਜਾ ਮੰਨ ਲਈ ਕੋਈ ਵੀਰ ਇਹਦੇ।
ਪਹਿਲਾਂ ਪਸ਼ੂ ਪੁੱਜ ਪੱਜ ਕੇ ਬਣਦਾ। ਹਾਂ ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਕਈ ਨਾ ਪਸ਼ੂ ਪੁੱਜ ਪੱਜ ਕੇ ਬਣਦਾ, ਉਦਾਂ ਜਿਵੇਂ ਤੀਜਾ ਸੂਆ ਵਿਖਾਉਂਦੀ ਹੈ, ਬਾਕੀ ਹੋ ਸਕਦਾ ਦੂਜਾ ਵੀ ਹੋਵੇ।
ਹਾਂਜੀ,
ਕਈ ਨਾ ਪਸ਼ੂ ਪੁੱਜ ਕੇ ਬਣਦਾ। ਥਣ ਤੁਸੀਂ ਵੇਖ ਸਕਦੇ ਜੇ, ਜਿਵੇਂ ਜਿਵੇਂ ਦੋਸਤੋ ਨਖੇੜ ਹੋਰ ਨਿਕਲੂਗਾ, ਜਿਵੇਂ ਜਿਵੇਂ ਲੇਵਾ ਹਵਾਨਾ ਭਰਿਆ ਕਰਮ ਵਾਲੀ, ਅਜੇ ਲਾਹੇ ਬਣਾਏ ਪਈ ਆ ਕੋਈ 6 7 7 ਕੁ ਦਿਨ।
ਚੋਕਰ ਪਾ ਦੇ ਮੋਟਰ। ਹਾਂਜੀ, ਅਜੇ ਹਫਤਾ ਲਾ ਜਾਣਾ ਜਿੰਨੇ ਵੀ ਇਹਦੇ ਘਰ ਆ ਜਾਂਦੇ ਆ, ਮੈਂ 7 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਦਵਾਈ ਜਿਹੜੇ ਤਿੱਪਣ ਕਿਤੇ ਮੋਘੇ ਵਾਂਗੂ ਥਣ ਬਹੁਤ ਦਵਾਈ।
ਠੀਕ ਹੈ ਜੀ। ਅੱਛਾ ਤੇ ਵੀਰ ਸਰਬਜੀਤ ਜੀ, ਇਹਦਾ ਕੀ ਕਰਦੇ ਆ ਮੁੱਲ?
ਇਹਦਾ ਮੁੱਲ ਤੇ ਭਾਵੇਂ ਸੰਧੂ ਸਾਹਿਬ 45 ਕਰ ਦਈਏ, ਆਪਾਂ ਦੇਣ ਲੈਣ ਦਾ 40 ਕਰ ਦਾਂਗੇ, 40 ਚੋਂ ਹੋਰ 1000 ਛੱਡ ਦਾਂਗੇ, 38 ਹਾਂ ਨਾ ਹੀ 38 ਜੋ ਛੋੜਿਓ।
ਆ 40। ਠੀਕ ਹੈ ਜੀ। 38 ਚੋਂ ਲੈ 38,000 ਦੇ ਵਿੱਚੋਂ ਵੀ ਛੋਟ।
ਹਾਂਜੀ, ਆਪਾਂ ਵੀ ਛੋੜਾ ਆਪਣੇ ਅੱਗੇ ਤੁਹਾਨੂੰ ਪਤਾ ਭਾਅ ਆਪਣੇ ਅੱਗੇ ਜੇ ਆਪਣਾ ਕਮਾਈ ਪਤਲੀ, ਆਪਾਂ ਇਹਦੀ ਕਮਾਈ ਮੋਟੀ,
ਹਾਂ ਬਿਲਕੁਲ ਜੀ ਬਿਲਕੁਲ ਸਹੀ ਆ। ਤਾਂ ਦੋਸਤੋ 38,000 ਦੇ ਵਿੱਚੋਂ ਵੀ ਜਿਹੜਾ ਮਾਨਤਾ ਨਹੀਂ ਹੋ ਜਾਊਗਾ।
ਛੋੜ ਛਪਾ ਹੀ ਹੋਣਾ ਉਸ ਤਰ੍ਹਾਂ ਮੁੱਲ ਚ ਕੋਈ ਮੁੱਲ ਵੀਰ ਨੇ ਮੁੜ ਕੇ ਸੰਧੂ ਸਾਹਿਬ ਸੌਦੇ ਬੜੇ ਕਰਦੇ ਆ।
ਹਾਂ ਹਾਂ
ਪਤਾ ਗੱਲ ਕੋਈ ਵੀਰ ਇਹ ਗਿਣੇ ਵੀ ਇਹ ਚ ਇਹਦੇ ਹੁਣ ਹਾਂ ਨਾ ਹੀ ਆ ਕੋਈ 5-7, ਇਹਦਾ ਜ਼ਿਆਦਾ ਨਹੀਂ, ਕੋਈ 100-200 ਇਹ ਛੋੜ ਹੀ ਹੋਣੀ।
ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਕੱਲੀ ਮਾਰਜਨ ਰਹਿ ਗਿਆ ਉਹਨਾਂ ਕੋਲ ਹੁਣ ਵੀ ਛੋਟ ਛੱਪਾ ਹੀ ਆ ਕੋਈ 100-200 ਵਾਲਾ ਕਰਨੀ ਕੋਈ ਤੇ ਨੰਬਰ ਆਪਣੇ ਕਰ ਦਈਏ ਭੈਣ ਭਰਾਵਾਂ ਨਾਲ ਸਾਂਝੇ।
ਹਾਂਜੀ, ਤਾਂ ਨਹੀਂ ਜੀ ਕਰ ਦਿਓ। ਨੰਬਰ 97793 ਜੀ 23282,
ਠੀਕ ਹੈ ਜੀ,
74476 27656।
ਠੀਕ ਹੈ ਜੀ।
ਹਾਂਜੀ,
ਤੇ ਲਓ ਦੋਸਤੋ ਇਹ ਸਨ ਮੇਰੇ ਨਾਲ ਵੀਰ ਸਰਬਜੀਤ ਸਿੰਘ ਹੋਣੀ ਪਿੰਡ ਸ਼ਕਰੀ ਤੋਂ। ਠੀਕ ਹੈ ਭਾਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ।
ਓਕੇ।
ਲਓ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।